ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਜੋ ਕੈਬਨਿਟ ਦੀ ਮੀਟਿੰਗ ਹੋਈ, ਉਹਦੇ ਵਿੱਚ ਬਹੁਤ ਵੱਡਾ ਫੈਸਲਾ ਜੋ ਲਹਿਰੇ ਗਾਗੇ ਦੇ ਵਿੱਚ ਗਵਰਨਮੈਂਟ ਪੋਲੀਟੈਕਨਿਕ ਚੱਲਦਾ ਸੀ, ਜਦੋਂ ਇਹਦੀ ਸਟਾਰਟਿੰਗ ਹੋਈ ਸੀ, ਬਹੁਤ ਵਧੀਆ ਕਾਲਜ ਸੀ ਤੇ ਬੜੇ ਚੰਗੇ ਢੰਗ ਦੇ ਨਾਲ ਚੱਲ ਰਿਹਾ ਸੀ। ਪਰ ਪਿਛਲੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ ਇਸ ਕਾਲਜ ਦਾ ਨਾਮ ਬਦਲ ਕੇ ਗਵਰਨਮੈਂਟ ਪੋਲੀਟੈਕਨਿਕ ਦੀ ਜਗ੍ਹਾ ਬਾਬਾ ਹੀਰਾ ਸਿੰਘ ਭੱਠਲ ਕਾਲਜ ਕੀਤਾ ਗਿਆ ਤੇ ਉਹ ਟਰਸਟ ਦੇ ਨਾਂ ਤੇ ਇਹ ਕਾਲਜ ਚੱਲਿਆ। ਕਾਲਜ ਚੱਲਿਆ ਤੇ ਅਲਟੀਮੇਟਲੀ ਕਾਂਗਰਸ ਦੇ ਰਾਜ ਦੇ ਵਿੱਚ ਹੀ ਇਹ ਕਾਲਜ ਬੰਦ ਹੋ ਗਿਆ। ਛੱਤੀ ਮਹੀਨਿਆਂ ਤੋਂ ਲੋਕਾਂ ਨੂੰ ਤਨਖਾਹ ਨਹੀਂ ਮਿਲੀ ਤੇ ਜਿਹੜੇ ਇੱਕ ਸੌ ਚਾਰ ਮੁਲਾਜ਼ਮ ਸੀ, ਉਹ ਮੁਲਾਜ਼ਮ ਸੜਕ ਤੇ ਆ ਗਏ। ਕਿਸੇ ਨੇ ਲੋਨ ਲਿਆ ਹੋਇਆ ਸੀ, ਕਿਸੇ ਨੇ ਕੁਝ ਕਿਹਾ ਸੀ। ਸੋ ਲੋਕਾਂ ਦੀ ਬਹੁਤ ਮਾੜੀ ਹਾਲਤ ਜਿਹੜੀ ਮੁਲਾਜ਼ਮਾਂ ਦੀ ਸੀ। ਸੋ ਹੁਣ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਫੈਸਲਾ ਕੀਤਾ ਹੈ ਕਿ ਜਿਹੜੇ ਇਹ ਮੁਲਾਜ਼ਮ ਸੀ, ਇਹਨਾਂ ਮੁਲਾਜ਼ਮਾਂ ਨੂੰ ਦੂਜੇ ਕਾਲਜਾਂ ਦੇ ਵਿੱਚ, ਜੋ ਟੈਕਨੀਕਲ ਯੂਨੀਵਰਸਿਟੀ ਦੇ ਦੂਜੇ ਕਾਲਜ ਚੱਲਦੇ ਆ, ਉਹਨਾਂ ਕਾਲਜਾਂ ਦੇ ਵਿੱਚ ਐਡਜਸਟ ਕੀਤਾ ਜਾਵੇਗਾ, ਜਿਵੇਂ ਕਿ ਉਹਨਾਂ ਸਾਰਿਆਂ ਦੀ ਮੰਗ ਸੀ। ਸੋ ਇਹ ਜਿਹੜੇ ਮੁਲਾਜ਼ਮ ਸੀ, ਪਿਛਲੇ ਦਿਨੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲੇ ਸੀ ਤਾਂ ਮਾਨ ਸਾਹਿਬ ਨੇ ਗੱਲ ਕਹੀ ਤੇ ਕਹਿੰਦੇ ਆਪਾਂ ਤਾਂ ਚੁੱਲ੍ਹੇ ਜਲਾਉਣ ਵਾਲੇ ਆ ਤੇ ਚੁੱਲ੍ਹੇ ਬੁਝਾਉਣ ਵਾਲੇ ਨਹੀਂ ਹੈਗੇ। ਉਹੀ ਗੱਲ ਤੇ ਪਹਿਰਾ ਦਿੰਦੇ ਅੱਜ ਇਹ ਬਹੁਤ ਵੱਡੀ ਰਾਹਤ ਹੈ ਜਿਹੜੀ ਉਹਨਾਂ ਮੁਲਾਜ਼ਮਾਂ ਨੂੰ ਦਿੱਤੀ ਗਈ ਹੈ ਤੇ ਬਹੁਤ ਵੱਡਾ ਫੈਸਲਾ ਹੈ, ਇਸ ਦਾ ਅਸੀਂ ਸਵਾਗਤ ਕਰਦੇ ਹਾਂ। ਤੇ ਇਸ ਤੋਂ ਬਾਅਦ ਜਿਹੜੇ ਇਹ ਕਾਲਜ ਦੀ ਬਿਲਡਿੰਗ ਪਿਛਲੇ ਲੰਬੇ ਸਮੇਂ ਤੋਂ ਖਾਲੀ ਪਈ ਸੀ, ਖੰਡਰ ਬਣ ਰਹੀ ਸੀ, ਤੇ ਹੁਣੇ ਫੈਸਲਾ ਕੀਤਾ ਹੈ ਕਿ ਇਸ ਕਾਲਜ ਦੀ ਬਿਲਡਿੰਗ ਦੀ ਜਗ੍ਹਾ ਤੇ ਮੈਡੀਕਲ ਕਾਲਜ ਮੈਡੀਕਲ ਕਾਲਜ ਲਹਿਰਾ ਗਾਗਾ ਵਿਖੇ ਬਣਾਇਆ ਜਾਵੇਗਾ ਤੇ ਜਿਸ ਦੇ ਵਿੱਚ ਸਟਾ- ਇੱਕ ਇੱਕ ਮਹੀਨੇ ਬਾਅਦ ਇੱਕ ਮਹੀਨੇ ਬਾਅਦ ਇੱਥੇ ਜਿਹੜਾ ਹਸਪੀਟਲ ਹੈ, ਹਸਪੀਟਲ ਸ਼ੁਰੂ ਹੋ ਜਾਏਗਾ ਤੇ ਨਾਲ ਇੱਕ ਸਾਲ ਦੇ ਅੰਦਰ ਅੰਦਰ ਇੱਕ ਸਾਲ ਦੇ ਅੰਦਰ ਅੰਦਰ ਇੱਥੇ ਚਾਰ ਸੌ ਬੈੱਡ ਦਾ ਹਸਪੀਟਲ ਚੱਲੇਗਾ। ਤੇ ਇਸ ਹਸਪੀਟਲ ਦੀ ਮੈਡੀਕਲ, ਜਿਸ ਤਰ੍ਹਾਂ ਮੈਡੀਕਲ ਕੌਂਸਲ ਆਫ ਇੰਡੀਆ ਹੈ, ਉਸ ਦੀ ਹਦਾਇਤਾਂ ਦੇ ਮੁਤਾਬਕ ਸਾਰੇ ਐਕਸਪਰਟ ਡਾਕਟਰ ਸਭ ਕੁਝ ਉੱਥੇ ਹੋਏਗਾ। ਤੇ ਇਸ ਦੇ ਨਾਲ ਹੀ ਮੈਡੀਕਲ ਕਾਲਜ ਨੂੰ ਇੱਕ ਰੂਰਲ ਤੇ ਇੱਕ ਅਰਬਨ ਜਿਹੜੇ ਹਸਪੀਟਲ ਨਾਲ ਹੁੰਦੇ ਨੇ, ਉਹ ਦੋ ਹਸਪੀਟਲ ਵੀ, ਇੱਕ ਖਨੌਰੀ ਦਾ ਤੇ ਦੂਜਾ ਮੂਨਕ ਦਾ, ਉਹ ਜਿਹੜੇ ਹਸਪੀਟਲ ਨੇ ਉਹ ਵੀ ਇਸੇ ਮੈਡੀਕਲ ਕਾਲਜ ਦੇ ਤਹਿਤ ਚੱਲਣਗੇ। ਸੋ ਹਲਕੇ ਲਹਿਰੇ ਦੇ ਵਿੱਚ ਵੱਡੀਆਂ ਤਾਕਤਾਂ, ਜਿਸ ਤਰ੍ਹਾਂ ਇੱਥੇ ਮੁੱਖ ਮੰਤਰੀ ਵੀ ਰਹੇ, ਡਿਪਟੀ ਮੁੱਖ ਮੰਤਰੀ ਵੀ ਰਹੇ ਤੇ ਫਾਈਨੈਂਸ ਮਿਨਿਸਟਰ ਸਾਹਿਬ ਨੇ ਵੀ ਇਹਨੂੰ ਰਿਪਰੈਜ਼ੈਂਟ ਕੀਤਾ, ਪਰ ਹਲਕੇ ਲਹਿਰੇ ਦੇ ਨਾਲ ਜਿਹੜਾ ਪਛੜੇਪਨ ਦਾ ਸ਼ਬਦ ਸੀ ਉਹ ਉਤਰਿਆ ਨਹੀਂ, ਪਛੜੇਪਨ ਦਾ ਸ਼ਬਦ ਉਸੇ ਤਰ੍ਹਾਂ ਲੱਗਿਆ ਰਿਹਾ। ਤੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਮੈਡੀਕਲ ਕਾਲਜ ਲਹਿਰੇ ਦੇ ਵਿੱਚ ਖੋਲ੍ਹਣ ਦੀ ਪ੍ਰਵਾਨਗੀ ਦੇ ਕੇ ਮੈਂ ਸਮਝਦਾ ਜਿਹੜਾ ਪਛੜੇਪਨ ਦਾ ਸ਼ਬਦ ਸੀ ਉਹ ਹਟਾ ਤਾ। ਲਹਿਰਾ ਨਕਸ਼ੇ ਤੇ ਆ ਜਾਏਗਾ, ਲੋਕਾਂ ਨੂੰ ਬਹੁਤ ਰੁਜ਼ਗਾਰ ਮਿਲੇਗਾ ਤੇ ਮੈਡੀਕਲ ਸਹੂਲਤਾਂ ਜਿਹੜੀਆਂ ਲਹਿਰੇ ਗਾਗੇ ਏਰੀਏ ਦੇ ਵਿੱਚ ਨਾ ਮਾਤਰ ਸੀ। ਅਸੀਂ ਬੜੀ ਕੋਸ਼ਿਸ਼ ਕੀਤੀ ਸਾਡੀ ਸਰਕਾਰ ਆਉਣ ਤੋਂ ਬਾਅਦ, ਉੱਥੇ ਅਸੀਂ ਮੁਹੱਲਾ ਕਲੀਨਿਕ ਵੀ ਖੋਲ੍ਹੇ, ਪਰ ਪਹਿਲਾਂ ਸਹੂਲਤਾਂ ਨਾ ਮਾਤਰ ਸੀ। ਹੁਣ ਬਹੁਤ ਵੱਡੀ ਸਹੂਲਤ ਹੈ ਜਿਹੜੀ ਉਹ ਮੈਡੀਕਲ ਕਾਲਜ ਦੇ ਥਰੂ ਸਾਰੇ ਇਲਾਕੇ ਨੂੰ, ਲਹਿਰੇ ਨੂੰ ਤੇ ਨਾਲ ਐਡਜੁਆਇਨਿੰਗ ਦਿੜਬਾ ਹਲਕਾ ਜਿਹਨੂੰ ਮਾਣਯੋਗ ਹਰਪਾਲ ਸਿੰਘ ਜੀ ਚੀਮਾ ਸਾਹਿਬ ਰਿਪਰੈਜ਼ੈਂਟ ਕਰਦੇ ਆ, ਸਾਡਾ ਇਕੱਠਾ ਹੀ ਹਲਕਾ, ਜਿਵੇਂ ਇਹਨਾਂ ਨੇ ਦੱਸਿਆ ਗਾਗਾ ਤੇ ਲਹਿਰਾ। ਹੁਣ ਲਹਿਰੇ ਦਾ ਨਾਂ ਲਹਿਰੇ ਦਾ ਤੇ ਜੋ ਜ਼ਮੀਨ ਹੈ ਜਿਹੜੀ ਗਾਗੇ ਕੰਨੀ ਹੈ ਉਹ, ਸੋ ਇਕੱਠਾ ਹੀ ਹਲਕਾ ਹੈ ਤੁਹਾਡੀ।
ਮੇਰੀ ਜ਼ਮੀਨ ਸਾਡੀ ਹੈ।
ਤੇ ਸੁਨਾਮ ਹਲਕਾ ਵੀ, ਆਪਣਾ ਸ਼ਤਰਾਣਾ ਹਲਕਾ ਵੀ, ਬੁਢਲਾਡਾ ਹਲਕਾ ਵੀ ਤੇ ਨਾਲ ਹਰਿਆਣੇ ਦੇ ਬਿਲਕੁਲ ਐਡਜੁਆਇਨਿੰਗ ਪਿੰਡ ਨੇ, ਹਰਿਆਣੇ ਦੇ ਵੀ ਕਈ, ਖਾਸ ਤੌਰ ਤੇ ਫਤਿਹਾਬਾਦ ਜ਼ਿਲ੍ਹੇ ਨੂੰ, ਹਰਿਆਣੇ ਨੂੰ ਵੀ ਬਹੁਤ ਵੱਡਾ ਫਾਇਦਾ ਜਿਹੜਾ ਇਸ ਮੈਡੀਕਲ ਕਾਲਜ ਦਾ ਹੋਏਗਾ। ਸੋ ਇਹ ਮੈਂ ਸਮਝਦਾ ਲਹਿਰੇ ਹਲਕੇ ਦੇ ਲਈ ਤੇ ਸਾਰੇ ਸਾਡੇ ਗੁਆਂਢ ਦੇ ਲਈ ਬਹੁਤ ਵੱਡੇ ਫਖਰ ਦੀ ਗੱਲ ਹੈ ਤੇ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਸਮੁੱਚੀ ਕੈਬਨਿਟ ਦਾ ਧੰਨਵਾਦ ਕਰਦਾ। ਇੱਕ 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 ਇੱਕ
ਇੱਕ ਮਿੰਟ, ਸਾਰੇ ਏਜੰਡੇ ਪਏ ਨੇ।
ਤੇ ਤੀਜਾ ਜਿਹੜਾ ਵੱਡਾ ਫੈਸਲਾ ਕੀਤਾ ਹੈ ਕਿ ਜੋ ਲੁਧਿਆਣੇ ਤੋਂ ਰੋਪੜ ਤੱਕ ਨੈਸ਼ਨਲ ਹਾਈਵੇ ਬਣਨਾ ਸੀ ਉਹ ਅਟਕਿਆ ਹੋਇਆ ਸੀ। ਉਹ ਇਸ ਲਈ ਅਟਕਿਆ ਸੀ ਕਿ ਮਿੱਟੀ ਅਵੇਲੇਬਲ ਨਹੀਂ ਸੀ। ਪਿੱਛੇ ਇਕੱਤੀ ਦਸੰਬਰ ਨੂੰ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਸੀ ਸਾਰੇ ਚੀਫ ਸੈਕਟਰੀਆਂ ਦੇ ਨਾਲ ਤੇ ਉੱਥੇ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਬਣਨ ਦੇ ਵਿੱਚ ਇਹ ਵੱਡੀ ਦਿੱਕਤ ਆ ਰਹੀ ਹੈ। ਸੋ ਅਸੀਂ ਕਿਉਂਕਿ ਨੈਸ਼ਨਲ ਹਾਈਵੇ ਬਹੁਤ ਜ਼ਰੂਰੀ ਨੇ, ਇਸ ਤੇ ਬੜੀ ਜਿਹੜਾ ਸਾਰਾ ਕੁਝ ਡਿਪੈਂਡ ਕਰਦਾ ਹੈ, ਸੋ ਅਸੀਂ ਉਸ ਲੋੜ ਨੂੰ ਮਹਿਸੂਸ ਕਰਦੇ ਹਾਂ ਕਿ ਨੈਸ਼ਨਲ ਹਾਈਵੇ ਬਣਨੇ ਜ਼ਰੂਰੀ ਨੇ। ਇਸ ਜੋ ਸਾਢੇ ਚਾਰ ਕਰੋੜ ਸਾਢੇ ਚਾਰ ਕਰੋੜ ਕਿਊਬਿਕ ਮੀਟਰ ਕਿਊਬਿਕ ਮੀਟਰ ਇੰਨੀ ਮਿੱਟੀ ਇਹਨਾਂ ਨੂੰ ਚਾਹੀਦੀ ਸੀ। ਸੋ ਅੱਜ ਕੈਬਨਿਟ ਨੇ ਫੈਸਲਾ ਕੀਤਾ ਹੈ ਕਿ ਇਹ ਮਿੱਟੀ ਹੈ ਜਿਹੜੀ ਇਹਨਾਂ ਨੂੰ ਸਿਰਫ ਤਿੰਨ ਰੁਪਏ ਪਰ ਕਿਊਬਿਕ ਫੁੱਟ ਤੇ, ਤਿੰਨ ਰੁਪਏ ਪਰ ਕਿਊਬਿਕ ਫੁੱਟ ਤੇ ਇਹ ਮਿੱਟੀ ਹੈ ਜਿਹੜੀ ਇਹ National Highway Authority of India ਨੂੰ ਉਪਲਬਧ ਕਰਾਈ ਜਾਏਗੀ। ਹਾਲਾਂਕਿ ਜੋ ਡੀਸਿਲਟਿੰਗ ਵਗੈਰਾ ਦੇ ਸਾਡੇ ਟੈਂਡਰ ਹੋ ਰਹੇ ਨੇ, ਉਹ ਸੱਤ ਰੁਪਈਆਂ ਤੱਕ ਵੀ, ਛੇ ਤੇ ਤੇਰਾਂ ਰੁਪਈਆਂ ਤੱਕ ਵੀ ਡੀਸਿਲਟਿੰਗ ਦੇ ਟੈਂਡਰ ਹੋ ਰਹੇ ਨੇ, ਪਰ ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਕਿ ਮਿੱਟੀ ਅਵੇਲੇਬਲ ਨਹੀਂ ਹੈ ਤੇ ਨੈਸ਼ਨਲ ਹਾਈਵੇ ਨਹੀਂ ਬਣ ਸਕਦੇ, ਸੋ ਅਸੀਂ ਅੱਜ ਮਹੱਤਵਪੂਰਨ ਫੈਸਲਾ ਲਿਆ ਪੰਜਾਬ ਦੇ ਲੋਕਾਂ ਦੇ ਹਿੱਤ ਦੇ ਲਈ ਤੇ ਤਿੰਨ ਰੁਪਏ ਪਰ ਕਿਊਬਿਕ ਫੁੱਟ ਤੇ ਇਹ ਮਿੱਟੀ ਹੈ ਜਿਹੜੀ ਸਾਢੇ ਚਾਰ ਕਰੋੜ ਕਿਊਬਿਕ ਮੀਟਰ ਇਹ National Highway Authority of India ਨੂੰ ਉਪਲਬਧ ਕਰਾਈ ਜਾਊਗੀ।